ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਜਿਸ ਘਰ ਛਾਂ ਹੈ ਨੀ ਉਸ ਘਰ ਰੁੱਖ ਹੋਵੇ, ਜਿਸ ਘਰ ਪੁੱਤ ਹੈ ਨੀ ਉਸ ਘਰ ਪੁੱਤ ਹੋਵੇ, ਚਾਰੇ ਪਾਸੇ ਠੰਡ ਵਰਤਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਨਾਂ ਹੈ ਵੀ ਕਮਾਲ ਤੇ ਗਾਇਕੀ ਵੀ ਕਮਾਲ ਦੀ ਹੈ। ਕਮਾਲ ਸਿੰਘ ਕਿੱਦਾਂ ਬਣਿਆ, ਪਹਿਲਾਂ ਇਹ ਦੱਸ।
ਕਮਾਲ ਸਿੰਘ, ਇਹ ਬਾਬਾ ਮਰਦਾਨਾ ਜੀ ਦਾ ਗੁਰਦੁਆਰਾ ਬਣਾਇਆ ਨਾ, ਉਦੋਂ ਹਜ਼ੂਰ ਸਾਹਿਬ ਗਏ ਸੀਗੇ ਬਾਬਾ ਜੀ, ਉਦੋਂ ਨਹੀਂ ਸੀ ਉਹਨਾਂ ਨੇ ਵੀ ਕੇਸ ਰੱਖੇ। ਫਿਰ ਉਹਨਾਂ ਬਾਬਾ ਜੀ ਨੇ ਆਖਿਆ, ਬਾਬਾ ਸੀਸਾ ਸਿੰਘ ਜੀ, ਉਹਨਾਂ ਨੇ ਆਖਿਆ ਵੀ ਤੁਸੀਂ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਾਉਣੇ। ਇਹਨਾਂ ਬਾਬਾ ਜੀ ਨੇ ਆਣ ਕੇ ਫਿਰ ਇੱਧਰ ਗੱਲ ਕੀਤੀ ਤੇ ਉਸ ਤੋਂ ਬਾਅਦ ਬਾਅਦ ਚੋਂ ਕੇਸ ਕਤਲ ਨਹੀਂ ਕਰਾਏ ਤੇ ਇਸ ਤੋਂ ਨਾਂ ਰੱਖਿਆ ਕਮਾਲ ਸਿੰਘ।
ਕਿੱਦਾਂ ਕਿੱਤਾ ਕੀ ਆ ਪਰਿਵਾਰ ਦਾ ਸਾਰਾ, ਗਾਇਕੀ ਵਜਾਈ ਹੈ ਜਾਂ ਹੋਰ?
ਗਾਉਂਦੇ ਵਜਾਉਂਦੇ ਵੀ ਆ, ਤੁਹਾਨੂੰ ਪਤਾ ਜਿਹੜਾ ਉਹ ਆਪਣਾ ਕਿੱਤਾ ਪਹਿਲਾ ਉਹ ਵੀ ਕਰਦੇ ਨੇ, ਘਰਾਂ ਦੇ ਵਿੱਚ ਜਾ ਕੇ ਵੀ ਮੰਗ ਕੇ ਖਾਣਾ, ਇਹ ਸਿਸਟਮ ਹੈ। ਮੈਂ ਇਹ ਆਪਣੀ ਲਾਈਫ 'ਚ ਚਾਹੁੰਦਾ ਵੀ ਮੈਂ ਇਹ ਕੰਮ ਨਾ ਕਰਾਂ, ਮੈਂ ਕੀਰਤਨ ਕਰਾਂ।
ਭੇਟਾਂ ਬਹੁਤ ਘੱਟ ਮਿਲਣ ਲੱਗ ਗਈਆਂ, 500, 1100। ਗਾਇਕਾਂ ਨੂੰ ਤੇ ਆਪਾਂ ਲੱਖਾਂ ਰੁਪਏ ਦਿੰਦੇ ਆ, ਲੇਕਿਨ ਕੀਰਤਨੀਆਂ ਨੂੰ ਨਹੀਂ ਆਪਾਂ ਪੈਸੇ ਦੇ ਕੇ ਖੁਸ਼, ਲੋਕ ਦਿੰਦੇ ਨਹੀਂ ਕੀਰਤਨੀਆਂ ਨੂੰ ਪੈਸੇ।
ਪੈਸੇ ਨਾਲ ਨਹੀਂ ਮੈਨੂੰ ਕੋਈ ਮਤਲਬ, ਮੈਨੂੰ ਇਹ ਹੀ ਆ ਮੇਰੀ ਲਾਈਫ ਦੇ ਵਿੱਚ ਮੈਂ ਬਣਨਾ ਕੀਰਤਨੀਆ ਬਣਨਾ ਵਾ।
ਅੱਛਾ, ਬੰਦਾ ਕੀਰਤਨੀਆ, ਪੈਸੇ ਨਾਲ ਮਤਲਬ ਨਹੀਂ ਹੈ।
ਹਾਂ।
ਅੱਛਾ, ਇਹ ਸੋਚ ਕਿੱਥੋਂ ਆਈ ਕਿ ਕੀਰਤਨੀਆ ਬੰਦਾ, ਪੈਸੇ ਦੀ ਕੋਈ ਗੱਲ ਨਹੀਂ, ਚਾਹੇ ਪੈਸਾ ਥੋੜਾ ਕਮਾ ਲਾ?
ਇਹ ਵੀ ਬਾਬਾ ਮਰਦਾਨਾ ਜੀ ਨੇ ਇਹੋ ਕੋਈ ਹਾਂਜੀ।
ਸਿਖਾਇਆ। ਸਾਥੀਓ, ਮੀਰਜ਼ਾਦੇ ਇਸ ਕੌਮ ਨੂੰ ਜਿਹੜਾ ਗਾਇਕੀ ਵਰਦਾਨ ਮਿਲਿਆ ਹੋਇਆ ਹੈ, ਗਾਇਕੀ ਇਹਨਾਂ ਦੇ ਰਮਜ਼ ਦੇ ਵਿੱਚ, ਖੂਨ ਦੇ ਵਿੱਚ ਹੁੰਦੀ ਹੈ। ਤੇ ਭਾਈ ਮਰਦਾਨਾ ਜੀ ਦੇ ਅੰਸ਼ਵੰਸ਼ ਦੇ ਵਿੱਚੋਂ ਇੱਕ ਕਲਾਕਾਰ ਅੱਜ ਲੈ ਕੇ ਆਏ ਹਾਂ, ਜਿਸ ਦਾ ਨਾਮ ਕਮਾਲ ਸਿੰਘ ਹੈ ਤੇ ਆਵਾਜ਼ ਉਸ ਦੀ ਬਾਕਮਾਲ ਹੈ ਤੇ ਗੁਰੂ ਸਾਹਿਬ ਦੀ ਰਹਿਮਤ ਹੈ, ਸਿੰਘ ਸਜਿਆ ਹੋਇਆ ਹੈ, ਸਿੰਘ ਲਗਾਉਂਦਾ ਹੈ ਤੇ ਆਵਾਜ਼ ਬੜੀ ਬਾਕਮਾਲ ਹੈ। ਤੇ ਜਦੋਂ ਗਾਉਂਦਾ, ਜਦੋਂ ਗੀਤ ਗਾਉਂਦਾ ਤੇ ਲੋਕ ਜ਼ਰੂਰ ਖੜ ਖੜ ਦੇਖਦੇ ਆ, ਯਾਰ ਇਹ ਕਿੱਥੋਂ ਇਸ ਤਰੀਕੇ ਦੀ ਕਲਾਕਾਰੀ, ਕਿੱਥੋਂ ਇਸ ਤਰੀਕੇ ਦੇ ਜਿਹੜੀ ਹਰਕਤਾਂ ਨੇ ਲਗਾ ਸਕਦਾ ਹੈ। ਜ਼ਰੂਰ ਸਿੱਖਦਾ ਵੀ ਹੈ, ਲੇਕਿਨ ਪਹਿਲਾਂ ਜੇਕਰ ਗੱਲ ਕਰੀਏ, ਬਚਪਨ ਤੋਂ ਇਸ ਤਰੀਕੇ ਦੀ ਕਲਾਕਾਰੀ ਕਰਦਾ ਆ ਰਿਹਾ ਕਮਾਲ ਸਿੰਘ। ਜ਼ਰੂਰ ਗੱਲਬਾਤ ਕਰਾਂਗੇ। ਆਪਾਂ ਸ਼ੁਰੂਆਤ ਗੀਤ ਤੋਂ ਕਰਨੀ ਹੈ। ਕੋਈ ਵੀ ਗੀਤ, ਚਾਹੇ ਭਾਈ ਮਰਦਾਨਾ ਜੀ ਦਾ ਜ਼ਿਕਰ ਕਰਦੇ ਹੁੰਦੇ ਜਾਂ ਗੁਰੂ ਸਾਹਿਬ ਦਾ ਜ਼ਿਕਰ ਕਰਦੇ ਹੋਏ, ਕੋਈ ਵੀ ਜਿਹੜਾ ਵੀ ਮਨਪਸੰਦ ਗੀਤ ਹੈ, ਆਪਾਂ ਸ਼ੁਰੂਆਤ ਕਰੀਏ।
ਤੇਰੇ ਇਸ਼ਕ 'ਚ ਚੰਨਾ ਖੋ ਗਿਆ, ਤੈਨੂੰ ਤੱਕਿਆ ਤੇ ਤੇਰੇ ਹੋ ਗਿਆ। ਤੇਰੇ ਇਸ਼ਕ 'ਚ ਚੰਨਾ ਖੋ ਗਿਆ, ਤੈਨੂੰ ਤੱਕਿਆ ਤੇ ਤੇਰੇ ਹੋ ਗਿਆ। ਤੇਰੇ ਪਲ ਦਾ ਵਿਛੋੜਾ ਨਹੀਂ ਓ ਜ਼ਰਨਾ, ਤੇਰੇ ਪਲ ਦਾ ਵਿਛੋੜਾ ਨਹੀਂ ਓ ਜ਼ਰਨਾ, ਕਿਸੇ ਸੋਹਣੇ ਉੱਤੇ ਅਸਾਂ ਨਹੀਂ ਓ ਮਰਨਾ। ਸਾਨੂੰ ਤੇ ਚੰਗਾ ਤੂੰ ਲੱਗਦਾ ਸੋਹਣਿਆ, ਸਾਨੂੰ ਤੇ ਚੰਗਾ ਤੂੰ ਲੱਗਦਾ ਸੋਹਣਿਆ, ਸਾਨੂੰ ਤੇ ਚੰਗਾ ਤੂੰ ਲੱਗਦਾ।
ਕਿਆ ਬਾਤ ਹੈ। ਹੁਣ ਆਪਾਂ ਆਈਏ ਮੁੱਦੇ ਦੀ ਗੱਲ ਤੇ। ਕਮਾਲ ਸਿੰਘ ਨੇ, ਚਲੋ ਗਾਇਕੀ ਤੇ ਪਹਿਲਾਂ ਮੈਂ ਜ਼ਿਕਰ ਕਰ ਦਿੱਤਾ, ਤੁਹਾਡੇ ਖੂਨ 'ਚ ਹੁੰਦੀ ਹੈ।
ਸ਼ੁਰੂ ਤੋਂ ਇਦਾਂ ਹੀ ਗਾਉਂਦੇ ਹੋ, ਲੇਕਿਨ ਅਸਲੀ ਜਦੋਂ ਗਲਾ ਖੁੱਲਿਆ, ਕਿੰਨੇ ਸਿਖਾਇਆ ਸੀਗਾ ਜਾਂ ਕਿੱਦਾਂ ਇਹ ਬਖਸ਼ਿਸ਼ ਹੋਈ ਹੈ? ਕਦੋਂ ਪਤਾ ਲੱਗਿਆ ਕਿ ਕਮਾਲ ਸਿੰਘ ਜਿਹੜਾ ਬਾਕੀਆਂ ਨਾਲੋਂ ਵੱਖਰਾ ਗਾ ਸਕਦਾ ਹੈ? ਹੋਰ ਵੀ ਆਪਣੀ ਬਰਾਦਰੀ ਚ ਲੋਕ ਗਾਉਂਦੇ ਨੇ, ਲੇਕਿਨ ਤੁਹਾਡੀ ਗਾਇਕੀ ਦਾ ਫਰਕ ਹੈਗਾ।
ਇਹ ਮੈਂ 5 ਸਾਲ ਦਾ ਹੁੰਦਾ ਸੀਗਾ, ਉਦੋਂ ਮੈਂ ਮਾੜਾ ਮੋਟਾ ਗਾਉਂਦਾ ਰਿਹਾ। ਬਾਅਦ ਚੋਂ ਆਣ ਕੇ 14 ਸਾਲ 'ਚ ਚਾਚਾ ਜੀ ਬਾਅਦ ਚੋਂ ਸਿਖਾਉਣ ਲੱਗ ਪਏ ਹਾਰਮੋਨੀਅਮ। ਉਹਨਾਂ ਨੇ ਰਿਆਜ਼ ਕਰਾ ਕਰਾ ਕੇ ਫਿਰ ਆਵਾਜ਼ ਖੁਲਾਈ ਹੈ।
ਨਾਂ ਵੀ ਕਮਾਲ ਦਾ ਹੈ, ਨਾਂ ਹੈ ਵੀ ਕਮਾਲ ਤੇ ਗਾਇਕੀ ਵੀ ਕਮਾਲ ਦੀ ਹੈ। ਕਮਾਲ ਸਿੰਘ ਕਿੱਦਾਂ ਬਣਿਆ, ਪਹਿਲਾਂ ਇਹ ਦੱਸੋ।
ਕਮਾਲ ਸਿੰਘ, ਇਹ ਬਾਬਾ ਮਰਦਾਨਾ ਜੀ ਦਾ ਗੁਰਦੁਆਰਾ ਬਣਾਇਆ ਨਾ, ਉਦੋਂ ਹਜ਼ੂਰ ਸਾਹਿਬ ਗਏ ਸੀਗੇ ਬਾਬਾ ਜੀ, ਉਦੋਂ ਨਹੀਂ ਸੀ ਉਹਨਾਂ ਨੇ ਵੀ ਕੇਸ ਰੱਖੇ। ਫਿਰ ਉਹਨਾਂ ਬਾਬਾ ਜੀ ਨੇ ਆਖਿਆ, ਬਾਬਾ ਸੀਸਾ ਸਿੰਘ ਜੀ, ਉਹਨਾਂ ਨੇ ਆਖਿਆ ਵੀ ਤੁਸੀਂ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਾਉਣੇ। ਇਹਨਾਂ ਬਾਬਾ ਜੀ ਨੇ ਆਣ ਕੇ ਫਿਰ ਇੱਧਰ ਗੱਲ ਕੀਤੀ ਤੇ ਉਸ ਤੋਂ ਬਾਅਦ ਬਾਅਦ ਚੋਂ ਕੇਸ ਕਤਲ ਨਹੀਂ ਕਰਾਏ ਤੇ ਇਸ ਤੋਂ ਨਾਂ ਰੱਖਿਆ ਕਮਾਲ ਸਿੰਘ।
ਅੱਛਾ, ਕੀ ਬਾਤ ਹੈ। ਕਮਾਲ ਸਿੰਘ ਜੀ, ਪਰਿਵਾਰ ਚ ਕੌਣ ਕੌਣ ਹੈ ਆਪਣੇ? ਕੀ ਸਾਰੇ ਹੀ ਗਾਉਂਦੇ ਆ ਜਾਂ ਕਿੱਦਾਂ ਕਿੱਤਾ ਕੀ ਆ ਪਰਿਵਾਰ ਦਾ ਸਾਰਾ, ਗਾਇਕੀ ਵਜਾਈਏ ਜਾਂ ਹੋਰ ਕਿਸ ਤਰ੍ਹਾਂ?
ਗਾਉਂਦੇ ਵਜਾਉਂਦੇ ਵੀ ਆ, ਤੁਹਾਨੂੰ ਪਤਾ ਜਿਹੜਾ ਉਹ ਆਪਣਾ ਕਿੱਤਾ ਪਹਿਲਾ ਉਹ ਵੀ ਕਰਦੇ ਨੇ, ਘਰਾਂ ਦੇ ਵਿੱਚ ਜਾ ਕੇ ਵੀ ਮੰਗ ਕੇ ਖਾਣਾ, ਇਹ ਸਿਸਟਮ ਹੈ।
ਹੂੰ ਹਾਂ ਹਾਂ
ਤੇ ਹੋਰ ਵੀ ਕੰਮ ਕਰਦੇ ਨੇ। ਬਸ ਮੈਂ ਇਹ ਆਪਣੀ ਲਾਈਫ 'ਚ ਚਾਹੁੰਦਾ ਵੀ ਮੈਂ ਇਹ ਕੰਮ ਨਾ ਕਰਾਂ, ਮੈਂ ਕੀਰਤਨ ਕਰਾਂ।
ਕੀਰਤਨ ਕਰਾਂ।
ਹਾਂਜੀ।
ਅੱਛਾ, ਕੀਰਤਨੀਆ ਬਣਨ ਦਾ ਸੁਪਨਾ।
ਹਾਂਜੀ।
ਲੇਕਿਨ ਕਈ ਕੀਰਤਨੀਆਂ ਨਾਲ ਵੀ ਮੁਲਾਕਾਤ ਹੁੰਦੀ ਹੈ, ਗ੍ਰੰਥੀ ਸਿੰਘਾਂ ਨਾਲ ਵੀ ਮੁਲਾਕਾਤ ਹੁੰਦੀ ਹੈ, ਕਹਿੰਦੇ ਯਾਰ ਕਰਦੇ ਜ਼ਰੂਰ ਆ ਅਸੀਂ ਕੀਰਤਨ ਗੁਰੂ ਸਾਹਿਬ ਦਾ। ਤੁਸੀਂ ਚਲੋ ਹੈ ਵੀ ਭਾਈ ਮਰਦਾਨਾ ਜੀ ਦੇ ਅੰਸ਼ਵੰਸ਼ ਦੇ ਵਿੱਚੋਂ, ਬਹੁਤ ਸੋਹਣੀ ਗੱਲ ਹੈ, ਲੇਕਿਨ ਕਹਿੰਦੇ ਅੱਜ ਕੱਲ੍ਹ ਕੀਰਤਨਾਂ ਦੇ ਵਿੱਚੋਂ ਵੀ ਭੇਟਾਂ ਬਹੁਤ ਘੱਟ ਮਿਲਣ ਲੱਗ ਗਈਆਂ। 500, 1100, ਗਾਇਕਾਂ ਨੂੰ ਤੇ ਆਪਾਂ ਲੱਖਾਂ ਰੁਪਏ ਦਿੰਦੇ ਆ, ਲੇਕਿਨ ਕੀਰਤਨੀਆਂ ਨੂੰ ਨਹੀਂ ਆਪਾਂ ਪੈਸੇ ਦੇ ਕੇ ਖੁਸ਼, ਲੋਕ ਦਿੰਦੇ ਨਹੀਂ ਕੀਰਤਨੀਆਂ ਨੂੰ ਪੈਸੇ।
ਆਪਣਾ ਪੈਸੇ ਨਾਲ ਨਹੀਂ ਮੈਨੂੰ ਕੋਈ ਮਤਲਬ, ਮੈਨੂੰ ਇਹ ਹੀ ਆ ਮੇਰੀ ਲਾਈਫ ਦੇ ਵਿੱਚ ਮੈਂ ਬਣਨਾ ਕੀਰਤਨੀਆ ਬਣਨਾ ਹੋਰ।
ਅੱਛਾ, ਬੰਦਾ ਕੀਰਤਨੀਆ, ਪੈਸੇ ਨਾਲ ਮਤਲਬ ਨਹੀਂ ਹੈ।
ਹਾਂ ਹਾਂ, ਨਹੀਂ।
ਅੱਛਾ, ਇਹ ਸੋਚ ਕਿੱਥੋਂ ਆਈ ਕਿ ਕੀਰਤਨੀਆ ਬੰਦਾ, ਪੈਸੇ ਦੀ ਕੋਈ ਗੱਲ ਨਹੀਂ, ਚਾਹੇ ਪੈਸਾ ਥੋੜਾ ਕਮਾ ਲਾ?
ਇਹ ਵੀ ਬਾਬਾ ਮਰਦਾਨਾ ਜੀ ਨੇ ਇਹੋ ਕੋਈ ਹਾਂਜੀ।
ਸਿਖਾਇਆ। ਇਹ ਅੰਸ਼ਵੰਸ਼ ਦੇ ਵਿੱਚੋਂ ਉਹਨਾਂ ਦੇ ਤੇ ਕੋਈ ਗੀਤ ਉਸ ਤਰੀਕੇ ਦਾ ਜਿਵੇਂ ਆਪਾਂ ਗਾਉਂਦੇ ਹੁੰਦੇ ਸੀਗੇ, ਗੁਰੂ ਨਾਨਕ ਪਾਤਸ਼ਾਹ ਦਾ ਕੋਈ ਗੀਤ ਜਿਹੜਾ ਘਰਾਂ 'ਚ ਜਾ ਕੇ ਸਾਰੇ ਗਾਉਂਦੇ ਹੁੰਦੇ ਆ ਖੁਸ਼ੀਆਂ ਦੇ ਵੇਲੇ ਤੇ, ਉਹ ਜ਼ਰੂਰ ਸੁਣਾਇਓ, ਕਿਉਂਕਿ ਉਹ ਪਛਾਣ ਵੀ ਹੁੰਦੀ ਹੈ ਤੇ ਉਹ ਸੁੱਖ ਮੰਗਦੇ ਆ ਜਾ ਕੇ ਪਰਿਵਾਰਾਂ ਦੇ ਵਿੱਚ, ਉਹ ਜ਼ਰੂਰ ਨਜ਼ਰ ਕਰਿਓ।
ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਜਿਸ ਘਰ ਛਾਂ ਹੈ ਨੀ ਉਸ ਘਰ ਰੁੱਖ ਹੋਵੇ, ਜਿਸ ਘਰ ਪੁੱਤ ਹੈ ਨੀ ਉਸ ਘਰ ਪੁੱਤ ਹੋਵੇ, ਚਾਰੇ ਪਾਸੇ ਠੰਡ ਵਰਤਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਕਿਆ ਬਾਤ ਹੈ। ਤੇ ਬਈ ਕਲਾਕਾਰ ਕਿਹੜਿਆਂ ਨੂੰ ਸੁਣਦੇ ਹੋ?
ਕੋਈ ਕਲਾਕਾਰ ਕੋਈ ਇਸ ਤਰੀਕੇ ਦਾ ਜਿਹੜਾ ਯਾਰ ਇਹਨੂੰ ਸੁਣ ਕੇ ਅਸੀਂ ਚਾਹੁੰਦੇ ਹਾਂ ਕਿ ਇਹਦੇ ਵਰਗਾ ਹੀ ਬਣ ਜਾਈਏ ਜਾਂ ਇਹਦੇ ਵਰਗੀ ਆਵਾਜ਼ ਹੋ ਜੇ ਜਾਂ ਇਹਦੇ ਵਰਗੀਆਂ ਸਰਗਮਾਂ, ਇਹਦੇ ਵਰਗੀਆਂ ਹਰਕਤਾਂ ਆਪਣੀਆਂ ਲੱਗਣੀਆਂ ਸ਼ੁਰੂ ਹੋ ਜਾਣ, ਕਿਹਨੂੰ ਸੁਣਦੇ ਹੋ ਫੋਨ ਦੇ ਉੱਪਰ, ਟੀਵੀ ਦੇ ਉੱਪਰ ਬੈਠ ਕੇ, ਯਾਰ ਇਹ ਕਲਾਕਾਰ ਕਮਾਲ ਦਾ?
ਮਾਸਟਰ ਸਲੀਮ ਹੈ।
ਅੱਛਾ, ਮਾਸਟਰ ਸਲੀਮ, ਬਰਾਦਰੀ ਤੁਹਾਡੀ ਹੈ ਉਹ ਵੀ।
ਹਾਂਜੀ। ਹਾਂਜੀ, ਬਾਕੀ ਤੁਹਾਨੂੰ ਪਤਾ ਹੀ ਹੈ ਵੀ ਹੁਣ ਉਹ ਕਿੰਨੇ ਚਿਰਾਂ ਦੇ ਗਾਉਂਦੇ ਨੇ, ਆਪਾਂ ਉਹਨਾਂ ਵਰਗਾ ਬਣ ਨਹੀਂ ਸਕਦੇ, ਕੋਸ਼ਿਸ਼ ਜ਼ਰੂਰ ਕਰਾਂਗੇ।
ਹਾਂ, ਕੋਸ਼ਿਸ਼ ਜ਼ਰੂਰ ਕਰ ਸਕਦੇ।
ਹਾਂ,
ਉਹਨਾਂ ਨੇ ਵੀ ਆਪਣੇ ਪਿਓ ਦੀਆਂ ਜੁੱਤੀਆਂ ਖਾਧੀਆਂ ਤੇ ਉਸ ਮੁਕਾਮ ਤੱਕ ਪਹੁੰਚ ਗਏ ਨਾ। ਪੂਰਨ ਸ਼ਾਹ ਕੋਟੀ ਉਸਤਾਦ ਰਹੇ ਉਹਨਾਂ ਦੇ। ਤੁਹਾਡਾ ਉਸਤਾਦ ਕੌਣ ਹੈ, ਤੁਸੀਂ ਕਿਹਦੇ ਕੋਲ ਸਿੱਖਿਆ?
ਮੈਂ ਰਾਜਨ ਜੀ, ਮੇਰੇ ਚਾਚਾ ਜੀ ਨੇ, ਉਹ ਸਿਖਾਉਂਦੇ ਮੈਨੂੰ।
ਅੱਛਾ ਅੱਛਾ, ਉਹ ਸਿਖਾਉਂਦੇ ਆ।
ਹਾਂਜੀ।
ਅੱਛਾ, ਮਾਸਟਰ ਸਲੀਮ ਸਾਹਿਬ ਦਾ ਕੋਈ ਗੀਤ ਸੁਣਾ ਦਿਓ, ਜਿਹੜਾ ਵੀ ਮਨਪਸੰਦ ਹੋਵੇ।
ਤੇਰੇ ਹੁੰਦਿਆਂ ਪੀਂਦੇ ਨਹੀਂ ਸਾਂ, ਤੇਰੇ ਹੁੰਦਿਆਂ ਪੀਂਦੇ ਨਹੀਂ ਸਾਂ, ਪੀਣੀ ਪਈ ਏ ਥੋੜੇ ਦਿਨਾਂ ਤੋਂ, ਵਿਗੜ ਗਈ ਏ ਥੋੜੇ ਦਿਨਾਂ ਤੋਂ।
ਕਿਆ ਬਾਤ। ਤੇ ਬਾਈ ਜਿਹੜਾ ਪਰਿਵਾਰ ਦਾ ਕਿੱਤਾ ਤੁਸੀਂ ਦੱਸਿਆ, ਮੈਂ ਤੋਂ ਕਿੱਤਾ ਤੇ ਆਪਣਾ ਵੀ ਗਾਇਕੀ ਦਾ ਹੀ ਹੈ, ਲੇਕਿਨ ਉਸ ਤੋਂ ਬਾਅਦ ਤੁਸੀਂ ਕਿਹਾ ਕਿ ਮੈਂ ਕੀਰਤਨੀਆ ਬਣਨਾ, ਤੇ ਰਿਆਜ਼ ਵੀ ਕਰਨਾ ਪੈਂਦਾ ਹੈ, ਹਾਰਮੋਨੀਅਮ ਵੀ ਸਿੱਖਣਾ ਪੈਂਦਾ ਹੈ, ਤੇ ਫਿਰ ਰਿਆਜ਼ ਕਿੰਨਾ ਕੁ ਚੱਲਦਾ, ਪੜ੍ਹਦੇ ਵੀ ਹੋ, ਕਿੱਦਾਂ ਸਾਰਾ ਦਿਨ ਬੀਤਦਾ?
ਹਾਂਜੀ। ਇਹ ਪਹਿਲਾਂ ਤਾਂ ਸਕੂਲ ਜਾਈਦਾ ਹੈ, ਸੁਬਾਹ ਉੱਠ ਕੇ ਰਿਆਜ਼ ਕਰੀਦਾ, 4 ਵਜੇ ਜਪਜੀ ਸਾਹਿਬ ਦਾ ਪਾਠ ਕਰੀਦਾ। ਉਹ ਤੋਂ ਬਾਅਦ 7 ਵਜੇ ਸਕੂਲ ਜਾਈਦਾ, ਸਕੂਲ ਤੋਂ 3 ਵਜੇ ਫਿਰ ਆਈਦਾ। ਇਹੋ ਹੀ ਆ ਕੰਮ ਮੇਰਾ, ਮੈਂ ਹੋਰ ਕੋਈ ਕੰਮ ਨਹੀਂ ਕਰਨਾ, ਬਸ ਰਿਆਜ਼ ਅਤੇ ਆਪਣਾ ਸਕੂਲ ਜਾਣਾ।
ਕੋਈ ਕਲਾਕਾਰ ਕੋਈ ਮਿਲਿਆ, ਕੋਈ ਡਾਇਰੈਕਟਰ ਮਿਲਿਆ, ਕੋਈ ਕਿਤੇ ਗਾਣ ਦਾ ਮੌਕਾ ਮਿਲਿਆ ਕਿਸੇ ਵੱਡੇ ਪਲੇਟਫਾਰਮ 'ਤੇ, ਜਾਂ ਕੋਈ ਐਲਬਮ ਜਾਂ ਕੁਝ ਕੀਤਾ ਹਜੇ ਤੱਕ ਕਿ ਨਹੀਂ?
ਨਹੀਂ।
ਹਜੇ ਤੱਕ ਨਹੀਂ।
ਨਹੀਂ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨੌਵੀਂ ਕਲਾਸ 'ਚ ਪੜ੍ਹਦਾ।
ਨੌਵੀਂ ਕਲਾਸ 'ਚ। ਕਿਹੜਾ ਸਕੂਲ ਹੈ ਤੁਹਾਡਾ?
ਆਹ ਸਰਕਾਰੀ ਐਲੀਮੈਂਟਰੀ ਸਕੂਲ ਕੰਗ ਹੈ।
ਉੱਥੇ ਹੈਗਾ ਕੋਈ ਟੀਚਰ, ਕੋਈ ਸਿਖਾਉਂਦਾ, ਕਿੱਦਾਂ ਦਾ ਉੱਥੇ ਮਾਹੌਲ? ਅੱਛਾ, ਉੱਥੇ ਕੁਛ ਨਹੀਂ।
ਨਹੀਂ।
ਤੇ ਉੱਦਾਂ ਘਰ ਦਾ ਗੁਜ਼ਾਰਾ ਵਧੀਆ ਚੱਲਦਾ, ਰੋਟੀ ਪਾਣੀ ਚੱਲੀ ਜਾਂਦਾ?
ਹਾਂਜੀ, ਬਹੁਤ ਵਧੀਆ ਚੱਲਦਾ, ਬਾਬੇ ਦੀ ਕਿਰਪਾ, ਬਾਬੇ ਦੀ।
ਹੂੰ ਚਲੋ ਕਿਰਪਾ ਚਾਹੀਦੀ ਹੈ। ਰਹਿੰਦੇ ਕਿੱਥੇ ਹੋ, ਕਿੱਦਾਂ ਤੁਹਾਨੂੰ ਮਿਲਿਆ ਜਾ ਸਕਦਾ ਹੈ, ਤੇ ਆਪਣਾ ਨੰਬਰ ਵੀ ਜ਼ਰੂਰ ਦੱਸ ਦਿਓ ਸੰਗਤਾਂ ਨੂੰ।
ਇਹ ਮੇਰਾ ਨੰਬਰ ਹੈ 8397098720, 8397098720, ਜ਼ਿਲ੍ਹਾ ਤਰਨਤਾਰਨ, ਪਿੰਡ ਮਾਲਚੱਕ ਹੈ ਜੀ ਮੇਰਾ। ਹਾਂਜੀ।
ਜਦੋਂ ਅੱਜ ਕੱਲ੍ਹ ਆਪਾਂ ਸਟੇਜਾਂ 'ਤੇ ਦੇਖਦੇ ਹਾਂ, ਬੇਸੁਰੀਲਿਆਂ ਗਾਇਕਾਂ ਨੂੰ ਵੀ ਲੋਕ ਬਹੁਤ ਸੱਦਦੇ ਆ, ਪੈਸੇ ਬੜੇ ਚੜ੍ਹਦੇ ਆ, ਤੇ ਉਦੋਂ ਦੇਖ ਕੇ ਫਿਰ ਕਿਤੇ ਗਏ ਹੋਵੋ ਵਿਆਹ ਸ਼ਾਦੀਆਂ 'ਤੇ, ਜਾਂ ਤੁਸੀਂ ਸਾਈਡ 'ਤੇ ਡਫਲੀ ਨਾਲ ਗਾਉਂਦੇ ਹੋਵੋ ਜਾਂ ਆਪਣੇ ਪਰਿਵਾਰ ਦੇ ਨਾਲ ਗਾਉਂਦੇ ਹੋਵੋ, ਤੇ ਸਟੇਜ 'ਤੇ ਵੇਖਿਆ ਹੋਵੇ ਬੇਸੁਰੀਲਾ ਗਾਣ ਦਿਆ ਹੋਵੇ, ਤੇ ਉੱਥੇ ਮਨ ਕੇ ਫਿਰ ਕੀ ਆਉਂਦਾ, ਉੱਥੇ ਮਨ 'ਚ ਕੀ ਆਉਂਦਾ?
ਉਦੋਂ ਇਹੋ ਹੀ ਆਉਂਦਾ ਵੀ ਆਵੇ ਇੱਥੇ ਫਿੱਕਾ ਹੋ ਗਿਆ ਹੈ।
ਹਾਸਾ ਆਉਂਦਾ ਹੋਣਾ?
ਹਾਂਜੀ।
ਨਹੀਂ, ਉਦੋਂ ਵੈਸੇ ਮਨ ਨਹੀਂ ਦੁਖੀ ਹੁੰਦਾ ਯਾਰ ਅਸੀਂ ਹਜੇ ਇੱਦਾਂ ਹੀ ਤੁਰੇ ਫਿਰਦੇ, ਸਾਨੂੰ ਤੇ ਕਹਿੰਦੇ ਆ ਵਧਾਈਆਂ ਲੈ ਕੇ ਚੱਲ ਜਾਓ, ਤੇ ਉਹ ਬੇਸੁਰੀਲਾ ਚੜਾਇਆ ਤੇ ਉਹਨੂੰ ਗੱਫੇ ਵਾਰਨ ਦੇ ਨੋਟਾਂ ਦੇ।
ਆਹ ਵੇਖੋ ਹੁਣ ਤੁਸੀਂ ਸੋਨੂੰ ਸੀਤੋ ਵਾਲਾ ਵੇਖਿਆ ਹੀ ਆ, ਨਾ ਆਵਾਜ਼ ਹੀ ਆ ਨਾ ਕੁਛ ਆ।
ਹਾਂ, ਉਹ ਕਹਿੰਦਾ 10-20 ਹਜ਼ਾਰ ਰੁਪਇਆ ਲੈ ਲੈਂਦਾ ਉਹ ਪ੍ਰੋਗਰਾਮ ਤੇ ਆਉਣ ਦਾ।
ਹਾਂ, ਉਹ ਪਤਾ ਹੀ ਆ ਨਾ ਫਿਰ ਬੇਸੁਰੀਲਿਆਂ ਨੂੰ ਅੱਜ ਕੱਲ੍ਹ ਜ਼ਿਆਦਾ ਸਪੋਰਟ ਆ, ਸੁਰੀਲਿਆਂ ਨੂੰ ਨਹੀਂ ਹੈ।
ਬੇਸੁਰੀ।
ਮਨ ਦੁਖੀ ਹੁੰਦਾ ਫਿਰ ਇਹ ਸਭ ਵੇਖ ਕੇ?
ਹੁੰਦਾ ਹੈ, ਹਾਂਜੀ।
ਅੱਛਾ, ਕੋਈ ਗੀਤ ਜਾਂਦੇ ਜਾਂਦੇ ਨਜ਼ਰ ਕਰਦੇ ਹੋ ਕਿ ਪੰਜਾਬੀ ਆਪਣੀ ਇੰਡਸਟਰੀ ਦਾ ਕੋਈ ਗੀਤ ਹੋਵੇ ਜਾਂ ਕੋਈ ਹਿੰਦੀ, ਕੋਈ ਵੀ ਜਾਂਦੇ ਜਾਂਦੇ ਇੱਕ ਹੋਰ ਗੀਤ ਨਜ਼ਰ ਕਰਦੇ ਹੋ? ਮੂਸੇ ਵਾਲੇ ਦਾ ਸੁਣਾ ਦਿਓ ਜੇ ਕੋਈ ਆਉਂਦਾ।
ਅਸੀਂ ਸਿੱਧੇ ਸਾਦੇ ਵਿੰਗ ਵਾਲੇ ਨਹੀਂ ਆਉਂਦੇ, ਬਸ ਸਬਰ ਹੈ ਸਾਡਾ, ਰੌਲਾ ਨਹੀਂ ਪਾਉਂਦੇ। ਇਹ ਕਰਮਾਂ ਦੇ ਰੋਣੇ ਜੋ ਤੈਨੂੰ ਸਮਝ ਨਹੀਂ ਆਉਣੇ, ਜੋ ਬੀਜਿਆ ਏ ਤੂੰ ਪਾਵੇਂਗੀ ਨੀ, ਜੋ ਫਕਰਾਂ ਨਾਲ ਤੂੰ ਹਾਏ ਕਰੀਆਂ ਮੰਦੀਆਂ, ਮੈਥੋਂ ਲਿਖ ਕੇ ਲੈ ਲੈ, ਪਛਤਾਏਂਗੀ ਨੀ।
ਬਈ ਇੱਕ ਨਾ ਸੋਸ਼ਲ ਮੀਡੀਆ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ ਰੀਲਾਂ 'ਚ ਹੁਣ ਕੱਟ ਕੱਟ ਕੇ ਨੁਸਰਤ ਸਾਹਿਬ ਦੀਆਂ ਬਹੁਤ ਸਾਰੀਆਂ ਕਵਾਲੀਆਂ ਮਸ਼ਹੂਰ ਹੋ ਰਹੀਆਂ। ਇੱਕ ਹੁਣ ਬਹੁਤ ਮਸ਼ਹੂਰ ਹੋ ਰਹੀ ਹੈ ਜਿਹੜੀ ਵਿਛੜ ਗਏ, ਉਹ ਜ਼ਰੂਰ ਸੁਣਾ ਦਿਓ ਜਾਂਦੇ ਜਾਂਦੇ ਅਖੀਰ ਤੇ, ਉਹ ਜ਼ਰੂਰ ਸੁਣ ਕੇ ਜਾਓ।
ਵਿਛੜ ਗਿਆ ਮੇਰੇ ਦਿਲ ਦਾ ਜਾਨੀ, ਤੇ ਮੈਂ ਕੱਖਾਂ ਵਾਂਗਰ ਰੁਲ ਗਈ। ਫੁੱਲਾਂ ਨਾਲੋਂ ਮੇਰੀ ਨਾਜ਼ੁਕ ਜਿੰਦੜੀ, ਜਿਹੜੀ ਵਿੱਚ ਕੰਡਿਆਂ ਦੇ ਰੁਲ ਗਈ। ਗਮ ਸੱਜਣਾ ਦੇ ਮਾਰ ਮੁਕਾਇਆ, ਤੇ ਮੈਂ ਅੱਥਰੂ ਬਣ ਕੇ ਰੁਲ ਗਈ। ਇੱਕ ਮਾਹੀਆ ਤੇਰੀ ਯਾਦ ਨਾ ਭੁੱਲਦੀ, ਬਾਕੀ ਹਰ ਸ਼ੈ ਜੱਗ ਦੀ ਭੁੱਲ ਗਈ। ਇੰਜ ਵਿਛੜੇ ਮੁੜ ਨਹੀਂ ਆਏ, ਮੁੜ ਨਹੀਂ ਆਏ, ਜਾਨੀ ਦੂਰ ਗਏ।
ਬਾਈ, ਫੇਰ ਜਾਂਦੇ ਜਾਂਦੇ ਪਿੰਡ ਦੱਸ ਦਿਓ, ਐਡਰੈਸ ਦੱਸ ਦਿਓ, ਨੰਬਰ ਸ਼ੇਅਰ ਕਰ ਦਿਓ ਫੇਰ।
ਮੇਰਾ ਪਿੰਡ ਮਾਲਚੱਕ ਹੈ, ਜ਼ਿਲ੍ਹਾ ਤਰਨਤਾਰਨ। ਨੰਬਰ ਮੇਰਾ 8397098720, 8397098720।
ਚਲੋ, ਬਹੁਤ ਵਧੀਆ ਆਵਾਜ਼ ਹੈ ਕਮਾਲ ਸਿੰਘ ਦੀ ਤੇ ਗਾਉਂਦਾ ਤੇ ਬਾ ਕਮਾਲ ਹੈ ਹੀ ਆ। ਸੁਪਨਾ ਬਹੁਤ ਵਧੀਆ, ਸਿੱਖੀ ਸਰੂਪ 'ਚ ਸੱਜ ਗਿਆ। ਕਹਿੰਦਾ ਗੁਰੂ ਸਾਹਿਬ ਨੇ ਹੁਕਮ ਕੀਤਾ, ਬਖਸ਼ਿਸ਼ ਕੀਤੀ ਹੈ ਤੇ ਸਰੂਪ ਸੱਜ ਕੇ ਹੁਣ ਕੀਰਤਨੀਆ ਬਣਨਾ ਚਾਹੁੰਦਾ, ਲੇਕਿਨ ਸਪੋਰਟ ਦੀ ਲੋੜ ਹੁੰਦੀ ਹੈ ਕਿਉਂਕਿ ਸ਼ਾਇਦ ਮੰਜ਼ਲ ਬਹੁਤ ਵੱਡੀ ਹੈ। ਸੁਪਨਾ ਜ਼ਰੂਰ ਦੇਖਿਆ ਕੀਰਤਨੀਆ ਬਣਨ ਦਾ, ਕੀਰਤਨੀਆ ਬਣ ਵੀ ਜਾਏਗਾ, ਲੇਕਿਨ ਮੈਨੂੰ ਲੱਗਦਾ ਹੈ ਕਿ ਜਿਹੜੀ ਕਲਾਕਾਰੀ ਹੈ ਇਹ ਬਹੁਤ ਵੱਡੇ ਪੱਧਰ ਤੇ ਪਹੁੰਚਣੀ ਚਾਹੀਦੀ ਹੈ, ਇਹ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਣੀ ਚਾਹੀਦੀ ਹੈ। ਕਿਤੇ ਇਸ ਨੌਜਵਾਨ ਦਾ ਉਹ ਹਾਲ ਨਾ ਹੋਵੇ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਕਹਾਣੀਆਂ ਲੈ ਕੇ ਦਿਖਾਉਂਦੇ ਆ, ਜਿਹੜੇ ਕੀਰਤਨੀਏ ਅੱਜ ਆਪਣਾ ਮਕਾਨ ਵੀ ਨਹੀਂ ਬਣਾ ਸਕਦੇ, ਜਿਹੜੇ ਕਿਰਾਇਆਂ ਤੇ ਰਹਿ ਰਹੇ ਆ, ਜਿਨ੍ਹਾਂ ਨੂੰ ਅੱਜ ਆਪਣੇ ਘਰ ਦੇ ਸੁਪਨੇ ਹੀ ਨਹੀਂ ਜਿਨ੍ਹਾਂ ਕੋਲ ਪੂਰੇ ਹੋ ਰਹੇ, ਉਸ ਤਰੀਕੇ ਦੇ ਹਾਲਾਤ ਨਾ ਹੋਣ। ਇਸ ਨੌਜਵਾਨ ਨੇ ਜੇਕਰ ਕੀਰਤਨੀਆ ਬਣਨਾ ਤੇ ਅਜਿਹਾ ਬਣੇ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹ ਸੱਦੇ ਆਉਣ ਤੇ ਉੱਥੇ ਜਾ ਕੇ ਗੁਰੂ ਸਾਹਿਬ ਦੀ ਬਾਣੀ ਦਾ ਪ੍ਰਚਾਰ ਕਰੇ, ਉੱਥੇ ਜਾ ਕੇ ਜਹਾਜ਼ਾਂ ਵਿੱਚ ਬੈਠ ਕੇ ਆਵੇ ਜਾਵੇ ਤੇ ਆਪਣੇ ਘਰ ਦੇ ਜਿਹੜੇ ਹਾਲਾਤ ਬਦਲ ਸਕੇ। ਇਸ ਤਰੀਕੇ ਦਾ ਸੁਪਨਾ ਜ਼ਰੂਰ ਹੈ। ਜ਼ਰੂਰ ਇਹ ਵੀ ਕਿਹਾ ਕਿ ਠੀਕ ਹੈ, ਚਲੋ ਕੋਈ ਗਰੀਬ ਪਰਿਵਾਰ ਦੇ ਵਿੱਚੋਂ ਬੇਸੁਰੀਲਾ ਵੀ ਉੱਠਦਾ, ਉਹਦੀ ਵੀ ਬਾਂਹ ਫੜੋ, ਲੇਕਿਨ ਘੱਟੋ ਘੱਟ ਜਿਹੜੇ ਸੁਰੀਲੇ ਨੇ, ਜਿਹੜੇ ਗਾਉਂਦੇ ਨੇ, ਜਿਹੜੇ ਜ਼ਿਆਦਾ ਮਿਹਨਤ ਕਰਦੇ ਆ, ਉਹਨਾਂ ਨੂੰ ਫਲ ਵੀ ਜ਼ਿਆਦਾ ਮਿਲਣਾ ਚਾਹੀਦਾ ਹੈ। ਤੇ ਇਸ ਤਰੀਕੇ ਦੀਆਂ ਹੋਰ ਕਹਾਣੀਆਂ ਲੈ ਕੇ ਤੁਹਾਡੇ ਤੱਕ ਰੂਬਰੂ ਹੁੰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।